ਕਿਉਂਕਿ ਉਹ ਪਰਿਵਾਰ ਬੜਾ ਸਦਮੇ ਦੇ ਵਿੱਚ ਆ। ਚਲੋ, ਸਾਨੂੰ ਇਹ ਵੀ ਬੜਾ ਦੁੱਖ ਆ ਕਿ ਜਿਹੜੇ ਬੰਦੇ ਮ- ਉਹ ਐਕਸੀਡੈਂਟ ਦੇ ਵਿੱਚ ਐਕਸਪਾਇਰ ਹੋ ਗਏ ਆ, ਉਹਨਾਂ ਨੂੰ ਵੀ ਆਪਾਂ ਨੂੰ ਬੜਾ, ਸਾਰੇ ਨਗਰ ਨੂੰ ਦੁੱਖ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਪਰ ਇਹ ਵੀ ਨੌਜਵਾਨ ਜਿਹੜਾ ਕਿਸੇ ਦਾ ਜੀ ਨਹੀਂ ਕਰਦਾ, ਇਹਦੀ ਉਹਨਾਂ ਨਾਲ ਕੋਈ ਲਾਗ ਡਾਟ ਨਹੀਂ ਸੀ। ਇਹ ਕੁਦਰਤੀ ਤੌਰ ਤੇ ਜੋ ਲਿਖਿਆ ਸੀ ਉਹ ਹੋ ਗਿਆ। ਸੋ ਆਪਣੇ ਨਗਰ ਦਾ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਆਪਾਂ ਪਟੀਸ਼ਨ ਜਿਹੜੀ ਆ ਦਾਇਰ ਕੀਤੀ ਜਿਹੜੀ ਆ, ਉਹਦੇ ਵਿੱਚ ਸਾਈਨ ਕਰਕੇ ਤੇ ਵੱਧ ਤੋਂ ਵੱਧ ਆਪਾਂ ਸਾਈਨ ਸਾਰਾ ਨਗਰ ਕਰਕੇ ਤੇ ਹੋਰ ਵੀ ਲਾਗੇ ਜਿੰਨੇ ਨਗਰ ਆਪਣੇ ਪੈਂਦੇ ਆ, ਉੱਥੇ ਵੀ ਉਹਨਾਂ ਨੂੰ ਦੱਸੀਏ, ਅਵੇਅਰ ਕਰੀਏ ਕਿ ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨੌਜਵਾਨ ਆ ਤੇ ਉਹਦੀ ਸਜ਼ਾ ਜਿਹੜੀ ਆ ਉਹ ਸਰਕਾਰ ਘੱਟ ਤੋਂ ਘੱਟ ਜਿਹੜੀ ਆ ਕਰ ਸਕੇ ਤੇ ਉਹ ਆਪਣੀ ਸਜ਼ਾ ਜਿੰਨੀ ਥੋੜੀ ਬਹੁਤੀ ਬਣਦੀ ਉਹ ਭੁਗਤ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਨਗਰ ਦੇ ਵਿੱਚ ਵਾਪਸ ਆ ਸਕੇ।
ਸੋ ਹਰਜਿੰਦਰ ਸਿੰਘ ਦੇ ਘਰ ਵਾਲੀ ਥਾਂ ਤੇ ਮੌਜੂਦ ਆ, ਪਰ ਘਰ ਦੇ ਸ਼ਾਰਟਸ।